ਇਸ ਵੇਲੇ ਖੰਨਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਥੋਦੇ ਇੱਕ ਕਾਲਜ ਵਿੱਚ ਵਿਦਿਆਰਥੀਆਂ ਵਿਚਾਲੇ ਲੜਾਈ ਹੋ ਗਈ ਜਿਸ ਵਿੱਚ ਗੋਲੀਆਂ ਵੀ ਚਲੀਆਂ ਹਨ ਗੈਂਗਵਰ ਦਾ ਖਦ사 ਜਤਾਇਆ ਜਾ ਰਿਹਾ ਹੈ ਫਾਇਰਿੰਗ ਵਿੱਚ ਕਾਲਜ ਦਾ ਇੱਕ ਮੁਲਾਜ਼ਮ ਜ਼ਖਮੀ ਹੋ ਗਿਆ ਵਿਦਿਆਰਥੀਆਂ ਨੇ ਭੱਜ ਕੇ ਜਾਨ ਬਚਾਈ ਹੈ ਦੱਸਿਆ ਜਾ ਰਿਹਾ ਹੈ ਕਿ ਕਾਲਜ ਵਿੱਚ ਕੁਝ ਵਿਦਿਆਰਥੀਆਂ ਦੀ ਲੜਾਈ ਹੋਈ ਇਸ ਦੌਰਾਨ ਇੱਕ ਗਰੁੱਪ ਨੇ ਪਿਸਤੌਲ ਨਾਲ ਗੋਲੀਆਂ ਚਲਾ ਦਿੱਤੀਆਂ ਕੁਝ ਵਿਦਿਆਰਥੀ ਭੱਜ ਕੇ ਪ੍ਰਿੰਸੀਪਲ ਦੇ ਕਮਰੇ ਵੱਲ ਭੱਜ ਗਏ ਅਤੇ ਉੱਥੇ ਖੜੇ ਕਾਲਜ ਦੇ ਮੁਲਾਜ਼ਮ ਨੂੰ ਗੋਲੀ ਲੱਗ ਗਈ ਜਸਨੂ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਇਸ ਸਬੰਧੀ ਕਾਲਜ ਦਾ ਸੁਰੱਖਿਆ ਮੁਲਾਜ਼ਮ ਸਤਨਾਮ ਸਿੰਘ ਨੇ ਦੱਸਿਆ ਕਿ ਕਾਲਜ ਦੇ ਬਾਹਰ ਕੁਝ ਬੱਚਿਆਂ ਦੀ ਲੜਾਈ ਹੋਈ ਸੀ ਜਦੋਂ ਫਾਇਰਿੰਗ ਦੀ ਆਵਾਜ਼ ਆਈ ਤਾਂ ਉਹ ਬਾਹਰ ਵੇਖਣ ਗਏ ਇਨਕ ਨੂੰ ਇੱਕ ਬੱਚਾ ਭੱਜ ਕੇ ਕਾਲਜ ਅੰਦਰ ਆ ਗਿਆ ਮਗਰੋਂ ਕਿਸੇ ਨੇ ਉਸਤੇ ਗੋਲੀ ਚਲਾ ਦਿੱਤੀ ਜੋ ਕਾਲਜ ਦਾ ਮੁਲਾਜ਼ਮ ਹੁਸਨ ਲਾਲ ਦੀ ਲੱਤ ਤੇ ਵਿੱਚ ਜਾ ਲੱਗੀ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਫਿਲਹਾਲ ਹੋਰ ਵੇਰਵਿਆਂ ਦੀ ਉਡੀਕ ਹੈ ਕੀ ਐਕਸੀਡੈਂਟ ਹੋਇਆ ਮਾਮੂਲੀ ਜੀ ਅੱਜ ਇਹ ਰਾਊਂਡ ਪੋਨੇਟੋ ਦੇ 3 ਸਾਨੂੰ ਰਿਪੋਰਟ ਹੋਇਆ ਕਿ ਏਐਸ ਕਾਲਜ ਜਿਹੜਾ ਸਮਰਾਲਾ ਰੋਡ ਤੇ ਹੈ ਪੁਲਿਸ ਸਟੇਸ਼ਨ ਸਰਦਲਪੀਂਡਾ ਏਰੀਆ ਚ ਪੰਦੇ ਉੱਥੇ ਇੱਕ ਗ੍ਰੇ ਕਲਰਡ ਦੀ ਸਿਲ ਸਵਿਫਟ ਗੱਡੀ ਆਈ ਉਹਦੇ ਚ ਚਾਰ ਰਾਊਂਡ ਚਾਰ ਦੇ ਕਰੀਬ ਨੌਜਵਾਨ ਬਸਰੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਹੈਗੀ ਤੇ ਮੌਕੇ ਤੇ ਇਮੀਡੀਏਟਲੀ ਮੇਰੇ ਜਿਹੜੇ ਐਸਐਚਓ ਡੀਐਸਪੀ ਖੰਨਾ ਐਸਪੀ ਡੀਡੀਐਸਪੀ ਡੀਸੀਆਜ ਸਾਰੇ ਆਗੇ ਸੀਗੇ ਤੇ ਸਾਨੂੰ ਸੀਸੀਟੀਵੀ ਫੁਟੇਜ ਥੋੜੀ ਬਹੁਤ ਹਲੇ ਮਿਲੀ ਹੈ ਤੇ ਇਸਦੇ ਵਿਅਕਤੀ ਥੋੜਾ ਬਹੁਤ ਆਈਡੈਂਟੀਫਾਈ ਵੀ ਹੋ ਗਿਆ ਔਰ ਕੁਝ ਨਾ ਦੇ ਲੋਕਲ ਕਾਲਜ ਦੇ ਵੀ ਬੱਚੇ ਜਿਹੜੇ ਹੈਗੇ ਉਹ ਆਇਡੈਂਟੀਫਾਈ ਹੋ ਗਏ ਤਾਂ ਸਾਡੀ ਸਾਰੀ ਟੀਮਾਂ ਲੱਗ ਗਈਆਂ ਜੀ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਪ੍ਰੈਸ ਕਰ ਲਾਂ ਜਿਸ ਤਰ੍ਹਾਂ ਮੈਮ ਰੂਮਰਸ ਨੇ ਗੈਂਗਵਾਰ ਜਾਂ ਸਟੂਡੈਂਟ ਵਾਰਸਤਾਨੇ ਦੇ ਸਾਹਮਣੇ ਆ ਜੀ देखो जी दो स्टूडेंट्स ਤਾਂ ਇਹ ਨਾ ਦੇ ਕਾਲਜ ਦੇ ਡੈਫੀਨਿਟਲੀ ਆਇਡੈਂਟੀਫਾਈ ਹੋਏ ਆ ਬਾਕੀ ਗੈਂਗਵਾਰ ਵਾਲਾ ਐਂਗਲ ਅਸੀਂ ਇੱਕ ਵਾਰੀ ਕ੍ਰੈਕ ਹੋ ਜਾ ਕੇ ਕੇਸ ਫੇਰੇ ਦੱਸ ਸਕਦੇ ਹਾਂ ਇੱਕ ਹੋਰ ਤੇ ਵਿੱਚ ਜੀ ਉਹ પેટ્રોલ ਪੰਪ ਤੇ ਵੀ ਪਿਸਟਲ ਕੱਢ ਰਿਹਾ ਕੋਈ ਉੱਥੇ ਵੀ ਕੋਈ ਇਸ ਤੋਂ ਬਾਅਦ ਹੀ ਪਤਾ ਲੱਗਿਆ ਕਿ ਜੀ ਇਸ ਤੋਂ ਬਾਅਦ ਇਹ ਸਮਰਾਲਾ ਰੋਡ ਵੱਲ ਗਏ ਸੀਗੇ ਤੇ ਇੱਕ ਜਿਹੜਾ ਬਰਦਾਲਾ ਚੌਂਕੀ ਚ ਇੱਕ પેટ્રોલ ਪੰਪ ਆਂਦਾ ਉੱਥੇ ਵੀ ਸਾਨੂੰ ਉਸ ਤੋਂ ਬਾਅਦ ਰਿਪੋਰਟ ਹੋਇਆ ਕਿ ਜਿਹੜਾ ਕਰਿੰਦਾ ਸੀ પેટ્રોલ ਪੰਪ ਦਾ ਉਹਦੇ ਤੋਂ ਵੀ ਉਹਨਾਂ ਨੇ ਕੈਸ਼ ਖੋਲਿਆ ਸੋ ਹੋਪਫੁਲੀ ਦੋਨੋ ਕੇਸਸ ਟ੍ਰੇਸ ਹੋ ਜਾਣਗੇ ਇੱਕ ਬੰਦਾ ਤਾਂ ਆਇਡੈਂਟੀਫਾਈd ਹੀ ਹੈ ਸਾਡਾ ਇੰਜਰਡ ਕਿੰਨੇ ਨੇ ਕੋਈ ਸਟੂਡੈਂਟ ਤੇ ਵੀ ਲੱਗੇ ਹੋਏ ਤਾਂ ਜੀ ਇਹਨਾਂ ਦਾ ਪੀਐਨ ਹੈ ਜਿਹੜਾ ਕਾਲਜ ਦਾ ਉਹ ਇੰਜਰ ਹੋਇਆ ਉਹਨੂੰ 32 ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਉਸ ਤੋਂ ਇਲਾਵਾ ਦੱਸ ਰਹੇ ਕਿ ਇੱਕ ਜਿਹੜਾ ਲੜਕਾ ਦੂਜਾ ਇਹਨਾਂ ਦੇ ਕਾਲਜ ਦਾ ਉਹਦੇ ਵੀ ਥੋੜੀ ਬਹੁਤ ਸੱਟ ਲੱਗੀ ਮੇਨ ਕਾਰਨ ਕੀ ਹੈ ਜੀ ਕਾਰਨ ਤਾਂ ਜੀ ਇੱਕ ਵਾਰ ਆਇਡੈਂਟੀਫਾਈ ਹੋ ਜਾਏ ਕਿਉਂਕਿ ਇੱਥੇ ਤਾਂ ਲੋਕਲੀ ਤਾਂ ਬੱਚੇ ਤਾਂ ਕੁਝ ਨਹੀਂ ਦੱਸ ਰਹੇ ਕਿ ਕੋਈ ਇਹਨਾਂ ਦੀ ਪਰਸਨਲ ਰੰਜਿਸ਼ ਸੀ ਹੈ ਕੀ ਹੈ ਵਾਂਸ ਦਾ ਕੇਸਸ ਟ੍ਰੇਸ ਤਾਂ ਹੀ ਦੱਸ ਸਕਦੇ ਕਿ ਕਾਰਨ ਠੀ ਆਪਣੇ ਕਾਲਜ ਦੇ ਵਿੱਚ ਜਿਹੜੀ ਆ ਫਾਇਰਿੰਗ ਹੋਈ ਹੈ ਕੀ ਪੂਰਾ ਮਾਮਲਾ ਇਹ ਸਰ ਹਸਕਲ ਐਡਮਿਸ਼ਨ ਡੇਸ ਚੱਲ ਰਹੇ ਨੇ ਤੇ ਕਈ ਬੱਚੇ ਆਉਂਦੇ ਆ ਪੇਰੈਂਟਸ ਵੀ ਆਉਂਦੇ ਆ ਉਸੇ ਐਂਗਲ ਨਾਲ ਇਕੱਠੇ ਵੀ ਹੁੰਦਾ ਕਲਾਸਾਂ ਵੀ ਸਾਈਮਲਟੇਨियसਲੀ ਲੱਗ ਰੀਆਂ ਇਹਦਾ ਮੀਨ ਟਾਈਮ ਜਦੋਂ ਮੈਂ ਬੈਠਾ ਸੀ ਆਫਿਸ ਮੰਨੂ ਇਹ ਪਤਾ ਲੱਗਿਆ ਕਿ ਆਪਣੇ ਕਾਲਜ ਦੇ ਦੂਸਰੇ ਕਾਰਨਰ ਤੇ ਗੋਲੀ ਚੱਲੀ ਹੈ ਤੇ ਕੁਝ ਬੱਚੇ ਤਾਂ ਫਿਰ ਮੈਂ ਵੀ ਇਕਦਮ ਟੀਚਰ ਨੂੰ ਡਿਸਪਲਿਨ ਕਮੇਟੀ ਦੇ ਸਾਰੇ ਸਾਡੇ ਟੀਚਰ ਮੈਂ ਖੁਦ ਬਾਹਰ ਆਇਆ ਤਾਂ ਉਧਰੋਂ ਭੱਜਦੇ ਭੱਜਦੇ ਦੂਜੇ ਗੇਟ ਤੋਂ ਪਹਿਲੇ ਗੇਟ ਤੇ ਆ ਗਏ ਤੇ ਆ ਕੇ ਆਪਾਂ ਜਿੱਦਾਂ ਹੀ ਉਹਨਾਂ ਨੂੰ ਦੇਖਿਆ ਆਇਡੈਂਟੀਫਾਈਡ ਉਹ ਵੀ ਗਾਲਾਂ ਕੱਢਣ ਲੱਪੇ ਕਿਉਂਕਿ ਕੱਟੇ ਦੇਸੀ ਢਾਈ ਰਿਵਾਲਵਰ ਉਹਨਾਂ ਕੋਲ ਸੀਗੇ ਸਵਿਫਟ ਕਾਰ ਸੀਗੀ ਸੀਮੈਂਟ ਜੇ ਗ੍ਰੀਨਿਸ਼ ਕਲਰ ਦੇ ਵਿੱਚ ਜਿਹਦੀ ਕੋਈ ਨੰਬਰ 플레이ਟ ਨਹੀਂ ਸੀ ਬੈਕ ਸਾਈਡ ਤੇ ਫਿਰ ਵੀ ਸਾਡੇ ਹੁੰਦੇ ਹੋਏ ਵੀ ਫਾਈਲਿੰਗ ਕਰਦਾ ਹੋਇਆ ਕਾਲਜ ਦੇ ਗੇਟ ਪਹਿਲੇ ਨੰਬਰ ਗੇਟ 'ਚ ਐਂਟਰ ਕੀਤਾ ਦੋਨੇ ਅੰਨੇ ਵਾਈ ਗੋਲੀ ਚਲਾਈ ਤੇ ਉਹ ਸਾਡੇ ਕਪੀਨ ਦੇ ਲੱਤ 'ਚ ਲੱਗੀ ਵੀ ਹੈ ਜਿਹਨੂੰ ਹੁਣ ਬੱਤੀ 'ਚ ਰੈਫਰ ਕੀਤਾ ਕੋਈ ਗੋਲੀ ਸ਼ਾਇਦ ਅੰਦਰ ਰਿਟੇਨ ਕਰਤੀ ਹੈ ਤੇ ਬਾਕੀ ਸਾਰਾ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ ਬੜੀ ਮੌਕੇ ਤੇ ਪੁਲਿਸ ਪਹੁੰਚੀ ਜਿੱਦਾਂ ਹੀ ਮੈਂ ਹਰਦੀਪ ਜੀ ਨੂੰ ਵਰਧਾਨਾ ਫੋਨ ਕੀਤਾ ਹਿਮੰਤ ਜੀ ਨੂੰ ਕੀਤਾ ਸਾਰੇ ਦੋਨੋਂ ਸਾਈਡ ਤੋਂ ਪੁਲਿਸ ਆ ਗਈ ਆਪਣੀ ਇਨਵੈਸਟੀਗੇਸ਼ਨ ਚਲ ਰਹੀ ਹੈ ਕੋਈ ਕਹਰੇ ਕੋਈ ਬੱਚਿਆਂ ਦੇ ਸ਼ਰਰੇ ਵੀ ਲੱਗੇ ਨੇ ਜੀ ਇਨੇ ਬੱਚਿਆਂ ਦੇ ਇਸ਼ਾਰੇ ਕੋਈ ਇੱਕ ਜਿਹੜੀ ਸਟੂਡੈਂਟ ਗਰਲ ਸਟੂਡੈਂਟ ਐਡਮਿਟ ਸਾਹਮਣੇ ਲੱਗੇ ਹੋ ਰੋਂ ਲਾਪੇ ਬੱਚੇ ਆਦਰਵਾਇਜ਼ ਐਸਾ ਕੁਝ ਜਿਸ ਤਰ੍ਹਾਂ ਹਰ ਮਾਪੇ ਦਾ ਇਹ ਹੁੰਦਾ ਕਿ ਆਪਣੇ ਸੇਫ ਮਾਲ ਦੇ ਵਿੱਚ ਬੱਚਿਆਂ ਨੂੰ ਪੜਾਉਣ ਦੀ ਆਪਣੇ ਕਾਲਜ ਚ ਪਹਿਲਾਂ ਵੀ ਇਦਾਂ ਦੀਆਂ ਘਟਨਾਵਾਂ ਆਈਆਂ ਸ਼ਰਮ ਤਲਵਾਰਾਂ ਨਾਲ ਮੈਨੂੰ ਮੈਨੂੰ ਸਰ 31 ਇਅਰ ਹੋ ਗਏ ਤਲਵਾਰਾਂ ਨਾਲ ਮੁੰਡਾ ਵੱਡਦਾ ਸੀਗਾ ਇੱਥੇ ਜੀ ਨਹੀਂ ਉਹ ਪਹਿਲਾਂ 20 ਇਅਰ ਤੋਂ ਪਹਿਲਾਂ 34 ਸਾਲ ਪਹਿਲਾਂ ਦੀ ਗੱਲ ਹੈ ਸਰ 7-8 ਸਾਲ ਪਹਿਲਾਂ ਦੀ ਗੱਲ ਹੈ ਜੀ ਨਹੀਂ 7-8 ਰਾਜਕਮਲ ਮੁੰਡਾ ਸੀਗਾ ਜੀ ਇਦਾਂ ਦੀਆਂ ਘਟਨਾਵਾਂ ਨੂੰ ਕਿੱਦਾਂ ਦੇਖ ਦਿਆਂ ਬੱਚੇ ਰੀ ਤੁਸੀਂ ਇਹਨੂੰ ਇਸ ਤਰੀਕੇ ਆਪਾਂ ਕਿੰਨੀ ਸੰਜੀਦਗੀ ਨਾਲ ਦੇਖਦੇ ਆ ਨਾਟ ਓਨਲੀ ਮੈਂ ਐਜ਼ ਅ ਪ੍ਰਿੰਸੀਪਲ ਮੇਰੇ ਸਾਰੇ ਸਟਾਫ ਦੇ ਦੇਖੋ ਬੈਠੇ ਆ ਮੈਨੇਜਮੈਂਟ ਨੂੰ ਜਿੱਦਾਂ ਹੀ ਪਤਾ ਲੱਗ ਗਿਆ ਸਾਰੀ ਮੈਨੇਜਮੈਂਟ ਸਾਰੀ ਜਿੱਦਾਂ ਹੀ ਪਹੁੰਚ ਗਈ ਹੈ ਔਰ ਸ਼ਹਿਰਦਾਰ ਸਾਰੇ ਆਪਾਂ ਇਹਨੂੰ ਬੜੀ ਹੀ ਸ਼ਕਤੀ ਨਾਲ ਡੀਲ ਕਰ ਰਹੇ ਆ ਔਰ ਸਾਡੇ ਨਾਲ ਅਥਾਰਟੀ ਜਿਹੜੀ ਪੁਲਿਸ ਅਥਾਰਟੀ ਉਹ ਵੀ ਨਾਲ ਸਾਡੇ ਨਾਲ ਜਿਹੜੀ ਜੇਦਾ ਪੁਲਿਸ ਤੇ باوجود ਦੇ ਇਨਸਪਾਇਟ ਆਫ ਪੁਲਿਸ ਤੁਹਾਡੇ ਕਾਲਜ ਦੀ ਕੀ ਸਿਕਿਉਰਟੀ ਆ ਆਪਣੀ ਨਹੀਂ ਸਾਡੇ ਕੋਲ ਸਿਕਿਉਰਟੀ ਦੇਖੋ ਕੈਮਰੇ ਲੱਗੇ ਹੋਏ ਸਾਡੇ ਕੋਲ 16 ਟਾਈਪ ਦੇ ਕੈਮਰੇ ਆਪਾਂ ਸਾਰੇ ਕਲੂ ਪੁਲਿਸ ਨੂੰ ਆ ਤੇ ਬਾਕੀ ਸਾਰੇ ਪ੍ਰੋਫੈਸਰ ਸਾਡੇ ਪ੍ਰੈਕਟੋਰੀਅਲ ਡਿਊਟੀ ਤੇ ਹੁੰਦੇ ਕਿਉਂਕਿ ਦੇਖੋ ਇੱਕ ਕਾਈਂਡ ਆਫ ਇੰਸਟੀਟਿਊਸ਼ਨ ਹੈ ਪ੍ਰੋਫੈਸਰ ਤੇ ਸਟੂਡੈਂਟ ਕਿ ਸ਼ਰਮਦਾ ਹੀ ਹੁੰਦਾ ਪਰਦਾ ਹੀ ਹੁੰਦਾ ਪ੍ਰੋਫੈਸਰ ਵੀ ਖਾਲੀ ਕਮਰਿਆਂ 'ਚ ਘੁੰਮਦੇ ਰਹਿੰਦੇ ਆ ਤੇ ਕਦੀ ਕੋਈ ਦਿੱਕਤ ਨਹੀਂ ਆਈ ਇਹਦੇ ਕਾਰਨ ਕੀ ਆ ਜੀ ਗੋਲੀ ਜਿੱਦਾਂ ਹਰ ਹੁਣ ਸਾਰਾ ਇਨਵੈਸਟੀਗੇਸ਼ਨ ਹੋ ਰਹੀ ਆ ਪਤਾ ਲੱਗ ਜਾਊਗਾ 1-2 ਦਿਨ ਦੇ ਵਿੱਚ ਕਲੀਅਰ ਹੋ ਜਾਊਗਾ ਸਭ ਠੀਕ ਹੈ ਬੱਚਿਆਂ ਦੀ ਸੇਫ ਸਾਈਡ ਲਈ ਨਵੀਂ ਪ੍ਰਾਇਓਰਟੀ ਕੀ ਨਵੀਂ ਪ੍ਰਾਇਓਰਟੀ ਆਪਾਂ ਬੈਠੇ ਆ ਸਾਰੇ ਤੁਹਾਡੇ ਤੋਂ ਹੁਣ ਬਾਅਦ ਨਾਲ ਹੀ ਮੀਟਿੰਗ ਕਰਨੀ ਆਪਾਂ ਹੋਰ ਕਮਰੇ 16 ਦੀ ਬਜਾਏ ਸਰਵਿਸਮੈਨ ਇੱਥੇ ਆਪਾਂ ਇੱਕ ਪ੍ਰੋਪਰ ਯੂਨੀਫਾਰਮ ਸਕਿਉਰਿਟੀ ਵਾਲਾ ਰੱਖੀਏ ਨਾ ਕਿ ਕੋਈ ਆਪਾਂ ਇੱਕ ਸਿੰਪਲ ਸਿਵਲ ਵਾਲਾ ਕੀ ਪੁਲਿਸ ਡਿਪਾਰਟਮੈਂਟ ਵੱਲੋਂ ਕੋਈ ਫੋਰਸ ਵੀ ਦਿੱਤੀ ਗਈ ਹੈਗਾ ਕਾਲਜ ਨੂੰ ਨਹੀਂ ਉਹ ਆਪਾਂ ਇਹਨਾਂ ਨੂੰ ਲਿਖ ਕੇ ਦਿੱਤਾ ਜਿੱਦਾਂ ਹੀ ਸੈਸ਼ਨ ਸ਼ੁਰੂ ਹੁੰਦਾ ਹਮੇਸ਼ਾ ਲਿਖ ਕੇ ਦਿੰਦਾ ਇਸ ਵਾਰ ਵੀ ਲਿਖ ਕੇ ਦਿੱਤਾ ਤੇ ਕਿਉਂਕਿ ਹਲੇ ਸੈਸ਼ਨ ਪ੍ਰੋਪਰ ਇੱਕ ਦੋ ਦਿਨਾਂ ਸੋਮਵਾਰ ਤੋਂ ਪਰਸੋਂ ਤੋਂ ਹੀ ਬੇਸਿਕਲੀ ਸ਼ੁਰੂ ਹੋਏਗਾ ਹਲੇ ਤੱਕ ਤਾਂ ਐਡਮਿਸ਼ਨਾਂ ਹੀ ਚੱਲ ਰਹੀਆਂ ਨੇ ਤੁਸੀਂ ਮੰਨਦੇ ਹੋ ਪ੍ਰਸ਼ਾਸਨ ਦੀ ਇਹਦੇ ਵਿੱਚ ਇਨਗੈਲੀ ਜਦ ਲਿਖਣ ਦੇ ਬਾਵਜੂਦ ਵੀ ਯਾਨੀ ਕਿਥੇ ਪੁਲਿਸ ਮੌਜੂਦ ਨਹੀਂ ਹੈਗੀ ਅ ਨਹੀਂ ਐਸਾ ਥੋੜਾ ਜਿਹਾ ਹੈ ਪਰ ਇੰਨੀ ਮੈਂ ਨੇ ਕਹ ਲਈ ਮੇਰੀ ਕਹਿ ਸਕਦਾ ਕਿ ਜਿੱਦਾਂ ਹੀ ਮੈਂ ਇਹਨਾਂ ਨੂੰ ਕਾਲ ਕੀਤੀ ਕਿ ਇਦਾਂ ਦਾ ਇਨਸੀਡੈਂਟ ਹੈਪਨ ਹੋ ਗਿਆ ਇੱਥੇ ਇਹਨੇ ਬੜੀ ਮਨੋਂ ਵਿਦਨ 3 ਮਿੰਟ ਸਾਰੇ ਪਹੁੰਚ ਗਏ